ਆ ਚੱਲਿਆ ਕਹਿੰਦੇ ਵੀ ਬਾਬੇ ਹਰਨੇਕ ਸਿੰਘ ਨੇਕੀ ਦਾ ਪੁੱਤਰ ਹੈ ਮੇਰੇ ਵੀਰੋ, ਸੰਦੀਪ ਦੋਦੇ ਦੀ ਧਰਤੀ ਦਾ ਵੱਧ ਕੇ ਕਬੱਡੀ ਪਾ ਦਿੱਤੀ। ਸ਼੍ਰੀ ਮੁਕਤਸਰ ਜ਼ਿਲ੍ਹਾ ਇਸ ਨੌਜਵਾਨ ਖਿਡਾਰੀ ਦਾ। ਲਓ ਸੰਦੀਪ ਨਾਮ ਹੈ ਰਾਜਾ ਸਿੰਘ ਦਾ ਸੁਪੁੱਤਰ ਮੇਰੇ ਵੀਰੋ। ਇਹਦੇ ਬਾਬਾ ਜੀ ਆਪਣੇ ਸਮੇਂ ਦੇ ਕਹਿੰਦੇ ਵੀ ਬਹੁਤ ਉੱਚ ਕੋਈ ਕੋਟੀ ਦੇ ਜਿਹੜੇ ਖਿਡਾਰੀ ਹੋਏ ਨੇ। ਲਓ ਸਾਹਮਣੇ ਦੇਖ ਲੈ ਵੀ ਇੱਕ ਪਾਸੇ ਨੌਜਵਾਨ ਸੰਦੀਪ ਕੱਲਾਂ ਦੇ ਕਬੱਡੀ ਖੇਡ ਮੇਲੇ ਦਾ ਉੱਤਮ ਧਾਵੀ ਮੇਰੀ ਵੀਰੋ, ਕੱਲ ਕੱਲਾਂ ਦੇ। ਲਓ ਉਧਰਲੇ ਪਾਸੇ ਮਾਨੂਕਿਆਂ ਦੇ ਕਬੱਡੀ ਦਾ
ਅਗਲੇ ਸਾਈਡ ਤੇ ਚਰਨਜੀਤ ਨੂੰ ਮਿਲਨੇ ਬਈ, ਆਪਣੇ ਡੈਡੀ ਚਰਨਜੀਤ ਨੂੰ।
ਦੋਦੇ ਦੀ ਧਰਤੀ ਦੇ ਸੰਦੀਪ ਸਿੰਘ ਦੀ ਪਾਈ ਹੋਈ ਕਬੱਡੀ ਕਿ ਲੱਲੀਆਂ ਦੇ ਸੰਦੀਪ ਦੇ ਦੀਵਾਨੇ ਐਸੇ ਮੈਨ ਬੜੇ ਨੇ, ਤਰਤੂਤਾਂ ਵਾਲੇ ਗੁਰਜੀਤ ਦੇ ਦੀਵਾਨੇ ਐਸੇ ਮੈਨ ਬੜੇ ਨੇ, ਕਿਤੇ ਹੁੰਦੀਆਂ ਨੇ ਕਿੰਦੇ ਬਿਹਾਰੀਪੁਰੀ ਤੋੜ ਦੀਆਂ ਗੱਲਾਂ, ਅੱਜ ਹੋਣ ਬੇਲੀਓ ਪੰਜਾਬੀਆਂ ਦੇ ਜ਼ੋਰ ਦੀਆਂ ਗੱਲਾਂ, ਅੱਜ ਹੋਣ ਬੇਲੀਓ।
ਹੁਣ ਬੇਲੀਓ ਪਈ ਹੋਈ ਕਬੱਡੀ ਹੈ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਇਹ ਨੌਜਵਾਨ ਹੈ। ਲੈ ਵੀ ਪਿੱਥੋਂ ਵਾਲਿਆ, ਉਧਰ ਸੁਖਮੰਦਰ ਚਹਿਲ ਸਾਹਿਬ ਆਖਦੇ ਐ ਵੀ ਜੇ ਜਫਾ ਲਾਵੇਂਗੇ ਤੇ ਇੱਕ ਸੌ ਤੇਰੇ ਲਈ ਹੈ ਨੌਜਵਾਨ। ਲਓ ਪਿੱਥੋਂ ਵਾਲਾ ਸ਼ੀਰਾ ਦੇਖ ਲੈ ਵੀ ਹਲਕਾ ਟੱਚ ਹੈ ਉਸੇ ਨੌਜਵਾਨ ਖਿਡਾਰੀ ਨੂੰ, ਪਰ ਪੁਆਇੰਟ ਧਾਵੀ ਦੇ ਹਿੱਸੇ।
ਅੱਜ ਪੰਨੀ ਵਾਲੇ ਦੇ ਖੇਡ ਗਰਾਊਂਡਾਂ ਦੇ ਵਿੱਚ ਸਿਰਾ ਆਉਣ ਵਾਲੀ ਗੱਲ ਹੈ। ਲਓ ਇਸ ਇਲਾਕੇ ਦਾ, ਦੁਨੀਆ ਦਾ ਕਹਿੰਦੇ ਹਰਮਨ ਪਿਆਰਾ ਖਿਡਾਰੀ ਦੋਦੇ ਵਾਲਾ ਸੰਦੀਪ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਲੱਡੂ ਜਹਾਂਗੀਰ ਦੀ ਟੀਮ ਦੇ ਚਾਰ ਜਾਫੀ ਤਿਆਰ ਨੇ, ਹੁਣ ਵੇਖਦਾ ਵੀ ਕਿਸ ਜਾਫੀ ਦੇ ਨਾਲ ਮੁਕਾਬਲਾ ਹੁੰਦਾ। ਲਓ ਸੰਦੀਪ ਦੀ ਪਾਈ ਹੋਈ ਕਬੱਡੀ। ਉਧਰ ਗੁਰਪ੍ਰੀਤ ਸਹਿਜੀ ਜੀ ਵੱਡੇ ਮਾਣ ਪੁੱਜਦੇ ਕਰਦੇ ਆ ਜਸਵੰਤ। ਇਸ ਲਈ ਸੰਦੀਪ
ਤੇ ਸਨਮਾਨ ਚਿੰਨ੍ਹ ਨਹੀਂ ਪਹੁੰਚੇ, ਉਹ ਆਪਣੇ ਸਨਮਾਨ ਚਿੰਨ੍ਹ ਲੈ ਜਾਣ, ਇਹ ਇੱਕ ਜ਼ਰੂਰੀ ਬੇਨਤੀ ਹੈ। ਲਓ ਇਸ ਸਮੇਂ ਮੁਕਾਬਲਾ ਦੋਦੇ ਵਾਲੇ ਸੰਦੀਪ ਦੀ ਪੈਂਦੀ ਹੋਈ ਕਬੱਡੀ। ਇੰਦਗੜ੍ਹ ਦੀ ਧਰਤੀ ਦਾ ਬਗੀਚਾ ਕਦੇ ਫੜਦਾ ਏ ਗੁੱਟ, ਕਦੇ ਪੈਂਦਾ ਲੱਤੀ, ਕਦੇ ਫੜਦਾ ਏ ਗੁੱਟ, ਵਧੀਆ ਜਿਹਾ ਲਾ ਕੇ ਜੱਫਾ ਮੇਲਾ ਲੈਂਦਾ।
ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ, ਸਾਗਰ ਵਿੱਚ ਨਾ ਪੈਂਦੇ ਕੋਝੇ, ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੀ ਗੁੱਝੇ। ਰਵਿੰਦਰ ਸਰਪੰਚ ਜੀ, ਚਮਕੌਰ ਸਿੰਘ ਜੀ, ਉਹਨਾਂ ਵੱਲੋਂ ਸੌ ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਲਓ ਇਸ ਵੇਲੇ ਦੋਦੇ ਵਾਲਾ ਸੰਦੀਪ ਦੋਦੇ ਵਾਲਾ।